ਧਣੀ। ਐਦਾਂ ਦਾ ਪਿਆਰ ਭਾਈ ਤਾਰੂ ਸਿੰਘ ਦਾ ਬਣਿਆ ਸੀ। ਭਾਈ ਤਾਰੂ ਸਿੰਘ ਨੇ ਸ਼ਹੀਦ ਹੋਣਾ ਤੇ ਮੰਨ ਲਿਆ ਸੀ, ਪ੍ਰਵਾਨ ਕਰ ਲਿਆ ਸੀ, ਪਰ ਕੌਮ ਦੇ ਯੋਧੇ ਦੀ ਤੁਸੀਂ ਉਮਰ ਪੜ੍ਹੋ ਕਿਤੇ। ਸੰਨ 1720 ਦੇ ਵਿੱਚ ਪੂਹਲਾ ਪਿੰਡ ਹੈ ਜੀ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਭਾਈ ਤਾਰੂ ਸਿੰਘ, ਉੱਥੇ ਉਹਨਾਂ ਦਾ ਜਨਮ ਹੁੰਦਾ ਹੈ। ਉਹ ਵਕਤ ਇਦਾਂ ਦਾ ਸੀ ਸਾਧ ਸੰਗਤ, ਸਿੱਖ ਜੰਗਲਾਂ ਦੇ ਵਿੱਚ ਰਹਿੰਦੇ ਸਨ। ਉਹਨਾਂ ਨੂੰ ਤੇ ਘਰ ਵਿੱਚ ਬਹਿ ਕੇ ਰੋਟੀ ਖਾਣ ਦਾ ਵੀ ਮੌਕਾ ਨਹੀਂ ਸੀ ਮਿਲਦਾ, ਬਿਪਤਾ ਭਰਿਆ ਸਮਾਂ ਸੀ। ਜਿਸ ਵਕਤ ਭਾਈ ਤਾਰੂ ਸਿੰਘ ਦਾ ਜਨਮ ਹੋਇਆ, ਅਜੇ ਬਹੁਤਾ ਸਮਾਂ ਨਹੀਂ ਹੋਇਆ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ, ਬਹੁਤਾ ਸਮਾਂ ਨਹੀਂ ਹੋਇਆ, ਮੰਨ ਕੇ ਚੱਲੋ 15 ਕੁ ਸਾਲ ਹੋਣਗੇ। ਬਾਬਾ ਬੰਦਾ ਸਿੰਘ ਦੀ ਸ਼ਹੀਦੀ ਨੂੰ ਕੋਈ ਬਹੁਤਾ ਸਮਾਂ ਨਹੀਂ ਹੋਇਆ, 4 ਸਾਲ ਹੋਏ ਨੇ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹੀਦੀ ਨੂੰ, 16 ਦੇ ਵਿੱਚ, 1716 ਤੇ 1720। ਧੰਨ ਸੀ ਮਾਂ, ਜਦੋਂ ਜਿਉਂ-ਜਿਉਂ ਭਾਈ ਤਾਰੂ ਸਿੰਘ ਵੱਡਾ ਹੋਇਆ, ਮਾਂ ਦੱਸਦੀ ਰਹੀ, ਪੁੱਤਰਾ, ਤੇਰੇ ਸਿਰ ਉੱਤੇ ਬਾਪ ਦਾ ਸਾਇਆ ਨਹੀਂ, ਕਿਉਂਕਿ ਭਾਈ ਤਾਰੂ ਸਿੰਘ ਦੇ ਪਿਤਾ ਜੀ ਜਿਹੜੇ ਸੀ ਬਚਪਨ ਤੋਂ ਚੜ੍ਹਾਈ ਕਰ ਗਏ। ਬਾਪ ਦਾ ਮੂੰਹ ਨਹੀਂ ਵੇਖਿਆ ਭਾਈ ਤਾਰੂ ਸਿੰਘ ਨੇ। ਮਾਂ ਨੇ ਅੱਗੇ ਕਹਿਣਾ, ਪੁੱਤਰਾ ਵੇਖ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਵੀ ਉਸ ਵਕਤ ਉਮਰ 9 ਸਾਲ ਦੀ ਸੀ, ਜਿਸ ਵਕਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੋ ਗਏ ਸਨ। ਮਾਂ ਨੇ ਪਾਲਿਆ, ਮਾਂ ਨੇ ਵੱਡਿਆਂ ਕੀਤਾ। ਮੇਰਾ ਫਰਜ਼ ਹੈ ਮੈਂ ਤੈਨੂੰ ਧਰਮ ਦੀ ਸਿੱਖਿਆ ਦੇਵਾਂ। ਬਾਹਰ ਮੁਖੀ ਬਾਪ ਤੇਰੇ ਕੋਲ ਨਹੀਂ, ਪਰ ਰੂਹਾਨੀਅਤ ਤੌਰ ਉੱਤੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ। ਗੁਰੂ ਮਾਂ ਵੀ ਹੈ ਤੇ ਗੁਰੂ ਪਿਤਾ ਵੀ ਹੈ। ਇਹ ਦੇਖਭਾਲ ਤੇਰੀ ਹਰ ਵਕਤ ਕਰੇਗਾ। ਸਾਧ ਸੰਗਤ, ਸ਼ਹੀਦੀ ਦਾ ਕਾਰਨ ਲੱਭ ਲਈਏ ਵੀ ਅਸਲ ਦੇ ਵਿੱਚ ਸ਼ਹੀਦੀ ਦਾ ਕਾਰਨ ਕੀ ਹੈ। ਭਾਈ ਤਾਰੂ ਸਿੰਘ ਨੇ ਕਿਸੇ ਦਾ ਦਿਲ ਥੋੜ੍ਹਾ ਦੁਖਾਇਆ, ਕੋਈ ਚੋਰੀ ਥੋੜ੍ਹਾ ਕੀਤੀ, ਕੋਈ ਮੰਦੇ ਬੋਲ ਥੋੜ੍ਹਾ ਭਾਈ ਤਾਰੂ ਸਿੰਘ ਨੇ ਕਿਸੇ ਨੂੰ ਕਿਸੇ ਵਾਸਤੇ ਵਰਤੇ ਨੇ। 25 ਸਾਲਾਂ ਦਾ ਨੌਜਵਾਨ ਗੱਭਰੂ ਹੈ, 25 ਸਾਲਾਂ ਦਾ, ਜਿਹਨੇ ਮਹਾਨ ਕੁਰਬਾਨੀ, ਮਹਾਨ ਸ਼ਹੀਦੀ ਦਿੱਤੀ ਹੈ। ਮਾਂ ਦੀ ਉਸ ਗੁੜ੍ਹਤੀ ਦੇ ਵਿੱਚੋਂ ਪਲਿਆ ਭਾਈ ਤਾਰੂ ਸਿੰਘ, ਜਿਹੜੀ ਮਾਂ ਰੋਜ਼ਾਨਾ ਹੀ ਨਿਤ ਸਾਖੀਆਂ ਸੁਣਾਉਂਦੀ ਹੈ ਗੁਰਮਤਿ ਦੀਆਂ, ਸ਼ਹੀਦਾਂ ਮਹਾਂਪੁਰਖਾਂ ਦੀਆਂ। ਇੱਕ ਦਿਨ ਐਵੇਂ ਹੋਇਆ, ਪੱਟੀ ਦਾ ਆਮ ਜਿਹਾ ਮੁਸਲਮਾਨ ਸੀ ਰਹਿਣ ਵਾਲਾ, ਜਿਹਦਾ ਨਾਂ ਰਹੀਮ ਬਖਸ਼ ਸੀ, ਤੇ ਪੱਟੀ ਦਾ ਹੀ ਹਾਕਮ ਸੀ ਜਾਫਰ ਬੇਗ। ਜਾਫਰ ਬੇਗ ਨੇ ਰਹੀਮ ਬਖਸ਼ ਦੀ ਨੌਜਵਾਨ ਬੱਚੀ ਨੂੰ ਚੁੱਕ ਕੇ ਲੈ ਗਿਆ ਸੀ ਧੱਕੇ ਦੇ ਨਾਲ ਵੀ ਇਹਦੇ ਨਾਲ ਮੈਂ ਨਿਕਾਹ ਕਰਨਾ ਹੈ। ਆਲੇ ਦੁਆਲੇ ਘੁੰਮਿਆ ਫਿਰਿਆ, ਕਿਸੇ ਨੇ ਨਹੀਂ ਬਾਤ ਪੁੱਛੀ। ਜ਼ਕਰੀਏ ਦੇ ਕੋਲ ਵੀ ਗਿਆ, ਕਿਉਂਕਿ ਸਰਕਾਰਾਂ ਤੇ ਉਹਨਾਂ ਦੀਆਂ ਹੀ ਮੰਨਦੀਆਂ ਨਾ, ਗਰੀਬ ਬੰਦੇ ਅੱਗੇ ਸਰਕਾਰ ਦੀ ਕਿੱਥੇ ਚੱਲਦੀ। ਆਪਣੀ ਬੱਚੀ ਨੂੰ ਬਾਰ-ਬਾਰ ਕਹਿੰਦਾ ਰਿਹਾ, ਜਾ ਕੇ ਕਹਿੰਦਾ ਰਿਹਾ ਆਪਣੀ ਬੱਚੀ ਨੂੰ ਵੀ ਹੁਣ ਸਾਡੀ ਬੇਵਸੀ ਹੈ, ਆਪਾਂ ਕੀ ਕਰ ਸਕਦੇ ਹਾਂ?
ਤੇ ਅੱਗਿਓਂ ਬੱਚੀ ਇਹ ਕਹਿੰਦੀ ਸੀ, ਪਿਤਾ ਜੀ, ਜੇ ਸਾਰੇ ਦਰਵਾਜ਼ੇ ਬੰਦ ਹੋ ਜਾਣਗੇ ਤੇ ਸਿੱਖਾਂ ਦੇ ਦਰਵਾਜ਼ੇ ਖੜਕਾ ਦਿਓ, ਉਹ ਜ਼ਰੂਰ ਬਚਾ ਲੈਣਗੇ ਮੈਨੂੰ, ਤੇ ਸਾਰੇ ਦਰਵਾਜ਼ੇ ਬੰਦ ਹੋ ਜਾਣਗੇ। ਹੋਇਆ ਐਵੇਂ, ਆਲੇ ਦੁਆਲੇ ਘੁੰਮਦਾ ਹੋਇਆ ਭਾਈ ਤਾਰੂ ਸਿੰਘ ਝੋਲੀ ਅੱਡਦਾ ਸੀ, ਨੌਜਵਾਨ ਬੱਚੀ ਏ ਮੇਰੀ, ਇੱਜ਼ਤ ਨੂੰ ਹੱਥ ਪਾਇਆ ਏ, ਕੋਈ ਬਚਾਉਣ ਵਾਲਾ ਨਹੀਂ ਸੀ। ਭਾਈ ਤੂਲਾ ਪਿੰਡ ਜਦੋਂ ਪਹੁੰਚਿਆ, ਅੱਕਿਆ ਥੱਕਿਆ, ਰਾਤ ਦਾ ਸਮਾਂ ਸੀ, ਭਾਈ ਤਾਰੂ ਸਿੰਘ ਦੇ ਘਰ ਦਾ ਬੂਹਾ ਖੜਕਾਇਆ ਰਹੀਮ ਬਖਸ਼ ਨੇ, ਮੁਸਲਮਾਨ ਹੈ, ਹਾਲਾਂਕਿ ਮੁਸਲਮਾਨ ਦੀ ਬੱਚੀ ਇੱਕ ਮੁਸਲਮਾਨ ਨੇ ਚੁੱਕੀ ਹੋਈ ਹੈ। ਆਖਿਆ, ਮੈਂ ਸੁਣਿਆ ਇੱਥੇ ਭਾਈ ਤਾਰੂ ਸਿੰਘ ਰਹਿੰਦਾ ਹੈ, ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਦਾ ਪਿਆਰਾ ਸਿੱਖ, ਬੜੀ ਸ਼ਰਧਾ ਭਾਵਨਾ ਰੱਖਣ ਵਾਲਾ ਹੈ, ਕਿਸੇ ਦਾ ਕਹਿਣਾ ਨਹੀਂ ਮੋੜਦਾ। ਜਦੋਂ ਭਾਈ ਤਾਰੂ ਸਿੰਘ ਨੇ ਇੰਨੀ ਗੱਲ ਸੁਣੀ ਕਿ ਮੈਨੂੰ ਆਮ ਜਿਹੇ ਬੰਦੇ ਨੂੰ ਗੁਰੂ ਨਾਨਕ ਸਾਹਿਬ ਜੀ ਸੱਚੇ ਪਾਤਸ਼ਾਹ ਦੇ ਨਾਂ ਦੇ ਨਾਲ ਲੋਕ ਬੁਲਾਉਂਦੇ ਨੇ, ਕਿਰਦਾਰ ਹੋਵੇ ਤੇ ਸਿੱਖ ਦਾ ਇਦਾਂ ਦਾ ਹੋਵੇ ਵੀ ਕਿਤੇ ਇਹ ਲੋਕ ਕਹਿਣ ਵੀ ਸਿੱਖ ਬੀਬੀ ਇਦਾਂ ਦੀ ਹੋਵੇ, ਸਿੱਖ ਭਰਾ ਇਦਾਂ ਦਾ ਹੋਵੇ, ਸਿੱਖ ਪਤਨੀ ਇਦਾਂ ਦੀ ਹੋਵੇ, ਸਿੱਖ ਪਤੀ ਇਦਾਂ ਦਾ ਹੋਵੇ। ਇਦਾਂ ਦਾ ਮਾਹੌਲ ਹੋਣਾ ਚਾਹੀਦਾ ਵੀ ਭਾਈ ਤਾਰੂ ਸਿੰਘ ਨੂੰ ਯਾਦ ਕਿੱਦਾਂ ਕੀਤਾ ਜਾ ਰਿਹਾ, ਇੱਥੇ ਗੁਰੂ ਨਾਨਕ ਦਾ ਸਿੱਖ ਰਹਿੰਦਾ ਹੈ। ਬੂਹਾ ਖੜਕਾਇਆ ਜੀ, ਥੱਕੇ ਟੁੱਟੇ ਸੀ ਰਹੀਮ ਬਖਸ਼, ਪਹਿਲਾਂ ਪਾਣੀ ਪਿਆਇਆ, ਹੱਥ ਮੂੰਹ ਧੁਆਇਆ, ਪ੍ਰਸ਼ਾਦਾ ਭਾਈ ਤਾਰੂ ਸਿੰਘ ਨੇ ਤਿਆਰ ਕੀਤਾ, ਤੋੜ ਕੇ ਇੱਕ ਗਰਾਹੀ ਮੂੰਹ ਦੇ ਵਿੱਚ ਪਾਉਣ ਲੱਗਾ, ਅੱਖਾਂ ਦੇ ਵਿੱਚ ਪਾਣੀ ਆ ਗਿਆ। ਆਖਿਆ, ਬਾਪੂ ਜੀ ਕੀ ਗੱਲ, ਖਾਂਦੇ ਕਿਉਂ ਨਹੀਂ ਪਏ? ਉਹਨੇ ਸਾਰਾ ਕੁਝ ਦੱਸਿਆ ਵੀ ਇਦਾਂ ਇਦਾਂ ਕਰਕੇ ਮੇਰੀ ਬੱਚੀ ਨੂੰ ਚੁੱਕ ਕੇ ਲੈ ਕੇ ਚਲਾ ਗਿਆ, ਪਰ ਮੇਰੀ ਬੱਚੀ ਨੇ ਇੰਨਾ ਕੁ ਭਰੋਸਾ ਜਤਾਇਆ ਸੀ, ਜੇ ਸਾਰੇ ਦਰਵਾਜ਼ੇ ਬੰਦ ਹੋ ਜਾਣ ਤੇ ਸਿੱਖਾਂ ਦੇ ਦਰਵਾਜ਼ੇ ਜ਼ਰੂਰ ਖੜਕਾ ਦੀਂ। ਮੈਂ ਬੜੀ ਭਾਵਨਾ ਰੱਖ ਕੇ ਤੁਹਾਡੇ ਕੋਲ ਆਇਆ, ਮੈਨੂੰ ਲੱਗਦਾ ਮੇਰੀ ਬੱਚੀ ਨੂੰ ਕੋਈ ਛੁਡਾ ਨਹੀਂ ਸਕਦਾ। ਅਗਲੇ ਦਿਨ ਮੇਰੀ ਬੱਚੀ ਦਾ ਨਿਕਾਹ ਪੜ੍ਹਿਆ ਜਾਣਾ ਹੈ। ਮੈਂ ਤਾਂ ਬਥੇਰਾ ਬੱਚੀ ਨੂੰ ਸਮਝਾਇਆ ਸੀ ਵੀ ਹੁਣ ਸਮਝੌਤਾ ਕਰ ਲਾ, ਕਰ ਕੀ ਸਕਦੇ ਆ ਆਪਾਂ, ਪਰ ਬੱਚੀ ਨੂੰ ਭਰੋਸਾ ਹੈ ਸਿੱਖਾਂ ਤੇ, ਸਿੱਖਾਂ ਦੇ ਕਿਰਦਾਰ ਤੇ ਭਰੋਸਾ ਹੈ। ਭਾਈ ਤਾਰੂ ਸਿੰਘ ਜੀ ਕਹਿੰਦੇ, ਲੈ ਫਿਕਰ ਕਿਉਂ ਕਰਦੇ ਹੋ? ਉਹ ਕਹਿੰਦੇ, ਫਿਕਰ ਕਿਉਂ ਨਾ ਕਰਾਂ, ਕੱਲ੍ਹ ਤੇ ਨਿਕਾਹ ਪੜ੍ਹਿਆ ਜਾਣਾ। ਕਹਿੰਦੇ, ਕੱਲ੍ਹ ਹੀ ਪੜ੍ਹਿਆ ਜਾਣਾ, ਰਾਤ ਕਿੱਡੀ ਵੱਡੀ ਏ, ਰਾਤੋਂ ਰਾਤ ਤੇਰੀ ਬੱਚੀ ਨੂੰ ਛੁਡਾ ਲਿਆਉਣਾ ਆਪਾਂ। ਉਹਨੂੰ ਪ੍ਰਸ਼ਾਦਾ ਛਕਾਇਆ। ਭਾਈ ਤਾਰੂ ਸਿੰਘ ਜੀ ਫਿਰ ਜੰਗਲਾਂ ਨੂੰ ਚਲੇ ਗਏ ਜਿੱਥੇ ਸਿੱਖ ਰਹਿੰਦੇ ਸਨ। ਜਾ ਕੇ ਆਖਿਆ, ਭਾਈ ਤਾਰੂ ਸਿੰਘ ਦਾ ਮੂੰਹ ਲਮਕਿਆ ਹੋਇਆ, ਪ੍ਰਸ਼ਾਦਾ ਲੈ ਕੇ ਗਏ ਸਿੱਖਾਂ ਵਾਸਤੇ। ਸਿੱਖ ਕਹਿੰਦੇ ਵੀ ਅੱਜ ਚਿਹਰੇ ਤੇ ਕੀ ਫਰਕ, ਕਿਉਂ ਫਰਕ ਹੈ? ਭਾਈ ਸਾਹਿਬ ਜੀ ਕਹਿੰਦੇ ਵੀ ਤੁਸੀਂ ਪਹਿਲਾਂ ਪ੍ਰਸ਼ਾਦਾ ਛਕੋ, ਫਿਰ ਮੈਂ ਦੱਸਦਾ। ਜਦੋਂ ਪ੍ਰਸ਼ਾਦਾ ਸਿੱਖਾਂ ਨੇ, ਜਿਹੜੇ ਜੰਗਲਾਂ ਦੇ ਵਿੱਚ ਬੈਠੇ ਹੋਏ ਸਨ, ਜਦੋਂ ਪ੍ਰਸ਼ਾਦਾ ਛਕਣ ਲੱਗੇ, ਦੱਸਿਆ, ਭਾਈ ਤਾਰੂ ਸਿੰਘ ਨੇ ਆਖਿਆ, ਸਿੱਖੋ, ਕਿਸੇ ਅਬਲਾ ਨੇ ਜਿੱਥੇ ਕਿਤੇ ਵੀ ਇਨਸਾਫ ਨਹੀਂ ਮਿਲ ਰਿਹਾ, ਜਿਹਦੀ ਇੱਜ਼ਤ ਕੱਲ੍ਹ ਨੂੰ ਬੇਪਤ ਹੋ ਜਾਣੀ, ਉਹਨੇ ਤੁਹਾਡਾ ਬੂਹਾ ਖੜਕਾਇਆ ਹੈ। ਆਖਿਆ, ਗੱਲ ਕੀ? ਦੱਸਿਆ ਵੀ ਰਹੀਮ ਬਖਸ਼ ਦੀ 17 ਕੁ ਸਾਲ ਦੀ ਬੱਚੀ, ਜਿਹਦਾ ਨਾਂ ਸਲਮਾ ਕਰਕੇ ਆਉਂਦਾ ਇਤਿਹਾਸ ਵਿੱਚ, 17 ਸਾਲ ਦੀ ਬੱਚੀ ਨੂੰ ਚੁੱਕ ਕੇ ਲੈ ਗਿਆ ਪੱਟੀ ਦਾ ਰਹਿਣ ਵਾਲਾ ਹਾਕਮ ਜਾਫਰ ਬੇਗ, ਤੇ ਛੁਡਾ ਕੇ ਲਿਆਉਣਾ। ਰਹੀਮ ਬਖਸ਼ ਨੂੰ ਨਾਲ ਲਿਆ ਤੇ ਸਾਧ ਸੰਗਤ ਧਾਵਾ ਬੋਲ ਦਿੱਤਾ, ਜਾਫਰ ਬੇਗ ਨੂੰ ਮਾਰ ਮੁਕਾਇਆ ਸਾਧ ਸੰਗਤ, ਤੇ ਬੱਚੇ ਨੂੰ ਛਡਾ ਕੇ ਕੁਝ ਮੋਹਰਾਂ, ਕੁਝ ਪੈਸੇ ਦਿੱਤੇ, ਇੱਕ ਘੋੜਾ ਦਿੱਤਾ ਭਾਈ ਤਾਰੂ ਸਿੰਘ ਜੀ ਹੋਣਾਂ ਨੇ। ਨਾਲ ਭਾਈ ਤਾਰੂ ਸਿੰਘ ਜੀ ਖੁਦ ਗਏ, ਧਾਵਾ ਬੋਲ ਕੇ ਕਈ ਸਿਪਾਹੀਆਂ ਨੂੰ ਮਾਰਦਿਆਂ ਹੋਇਆਂ ਉਸ ਜ਼ਾਲਮਾਂ ਦੇ ਪੰਜੇ ਦੇ ਵਿੱਚੋਂ ਛਡਾ ਕੇ ਬੱਚੀ ਨੂੰ ਲਿਆਂਦਾ ਗਿਆ। ਰਹੀਮ ਬਖਸ਼ ਨੂੰ ਕਿਹਾ ਗਿਆ ਵੀ ਆਪਣੀ ਬੱਚੀ ਤੁਸੀਂ ਲੈ ਜਾਓ, ਆਹ ਪੈਸੇ ਲਓ, ਇਹਨਾਂ ਪੈਸਿਆਂ ਦੇ ਨਾਲ ਬੱਚੀ ਦਾ ਨਿਕਾਹ ਕਰ ਦਿਓ। ਇਹ ਹੈ ਸ਼ਹੀਦੀ ਦਾ ਕਾਰਨ। ਹੁਣ ਜਦੋਂ ਪਤਾ ਲੱਗਾ ਕਿ ਪੱਟੀ ਦਾ ਜਿਹੜਾ ਜਾਫਰ ਬੇਗ, ਉਹਨੂੰ ਕਿਹਨੇ ਮਾਰਿਆ ਹੈ, ਇੱਕ ਬੇਨਤੀ ਮੈਂ ਕਰਨੀ ਚਾਹੁੰਦਾ, ਜਦੋਂ ਇਹ ਤੁਹਾਡੇ ਗਲਾਂ 'ਚ ਫੱਟੇ ਪਾਏ ਜਾਂਦੇ ਨੇ ਵੀ ਸਿੱਖ ਕੌਮ ਜਰਾਇਮ ਪੇਸ਼ਾ ਹੈ, ਇਹ ਜੁਰਮ ਕਰਨ ਵਾਲੀ ਹੈ, ਇਹਨਾਂ ਨੂੰ ਦੱਸੋ ਅਸੀਂ ਜ਼ੁਲਮ ਕਰਨ ਵਾਲੇ ਨਹੀਂ, ਅਸੀਂ ਤੇ ਜ਼ੁਲਮ ਨੂੰ ਰੋਕਣ ਵਾਲੇ ਹਾਂ। ਅਸੀਂ ਆਪਣੇ ਸਰੀਰ ਉੱਤੇ ਪੰਜ ਕਕਾਰਾਂ ਦੀ ਵਰਦੀ ਪਾਉਣ ਵਾਲੇ ਹਾਂ। ਕਿਰਪਾਨਾਂ ਅਸੀਂ ਕਿਸੇ ਦਾ ਕਤਲ ਕਰਨ ਵਾਸਤੇ ਨਹੀਂ ਪਾਈਆਂ ਹੋਈਆਂ, ਅਸੀਂ ਜ਼ੁਲਮ ਨੂੰ ਰੋਕਣ ਵਾਸਤੇ ਪਾਈਆਂ ਹੋਈਆਂ। ਜਿਹੜੇ ਅੱਜ ਫਤਵਾ ਫੱਟਾ ਤੁਹਾਡੇ ਗਲ 'ਚ ਪਾਉਂਦੇ, ਇਹ ਜਰਾਇਮ ਪੇਸ਼ਾ ਕੌਮ ਹੈ। ਦੱਸੋ ਇਹਨਾਂ ਨੂੰ, ਜਦੋਂ ਕਿਸੇ ਤੇ ਬਿਪਤਾ ਪੈਂਦੀ, ਸਿੱਖ ਜਦੋਂ ਕਿਸੇ ਦੀ ਹੈਲਪ ਕਰਦਾ, ਇਹ ਵੇਖ ਕੇ ਨਹੀਂ ਕਰਦਾ ਇਹ ਹਿੰਦੂਆਂ ਦੀ ਕੁੜੀ ਏ ਜਾਂ ਮੁਸਲਮਾਨਾਂ ਦੀ ਕੁੜੀ ਏ, ਮਦਦ ਕਰਦਾ ਏ ਸਿੱਖ। ਇਹ ਜਦੋਂ ਕਿਸਾਨੀ ਅੰਦੋਲਨ ਚੱਲਿਆ ਸੀ, ਸਿੱਖ ਡਾਂਗਾਂ ਖਾਂਦੇ ਸਨ ਕਿਸਾਨ ਰੋਜ਼ ਨਿੱਤ ਦਿਹਾੜੇ, ਕਈ ਕੁਝ ਹੁੰਦਾ ਸੀ, ਪਰ ਜਦੋਂ ਪ੍ਰਸ਼ਾਦਾ ਬਣਦਾ ਸੀ, ਅਨਾਉਂਸਮੈਂਟ ਕਰ ਦਿੰਦੇ ਸੀ। ਉੱਥੇ ਉਹ ਕਤਾਰ ਦੇ ਵਿੱਚ, ਉਹ ਪੰਗਤ ਦੇ ਵਿੱਚ ਪੁਲਿਸ ਵਾਲੇ ਵੀ ਰੋਟੀ ਖਾ ਰਹੇ ਸੀ, ਉਸੇ ਕਤਾਰ ਵਿੱਚ ਬਹਿ ਕੇ ਉੱਥੇ ਫੌਜੀ ਵੀ ਰੋਟੀ ਖਾ ਰਹੇ ਸਨ। ਇਹ ਹੈ ਕਿਰਦਾਰ ਸਿੱਖ ਦਾ ਕਿ ਸਿੱਖ ਜਦੋਂ ਕਿਸੇ ਦੀ ਹੈਲਪ, ਮਦਦ ਕਰਦਾ, ਇਹ ਤੁਹਾਨੂੰ ਜਰਾਇਮ ਪੇਸ਼ਾ ਦੱਸਣ ਵਾਲੇ, ਉਹਨਾਂ ਨੂੰ ਦੱਸੋ ਅਸੀਂ ਜ਼ੁਲਮ ਕਰਨ ਵਾਲੇ ਨਹੀਂ, ਅਸੀਂ ਜ਼ੁਲਮ ਦਾ ਨਾਸ਼ ਕਰਨ ਵਾਲੇ ਆ। ਜਦੋਂ ਸਿੱਖ ਕਿਸੇ ਦੀ ਮਦਦ ਕਰਦਾ, ਉਦੋਂ ਇਹ ਵੇਖ ਕੇ ਮਦਦ ਨਹੀਂ ਕਰਦਾ ਇਹ ਕਿੰਨਾਂ ਦੀ ਬੱਚੀ ਜਾਂ ਕਿੰਨਾਂ ਦਾ ਬੱਚਾ ਹੈ, ਮਦਦ ਕਰਦਾ ਹੈ। ਸੋ ਕਹਿਣ ਤੋਂ ਭਾਵ ਇਹ ਹੈ, ਜਦੋਂ ਜ਼ਕਰੀਏ ਨੂੰ ਪਤਾ ਲੱਗਿਆ ਵੀ ਪੱਟੀ ਦਾ ਜੋ ਜਾਫਰ ਬੇਗ ਹੈ, ਕਿਹਨੇ ਮਾਰ ਮੁਕਾਇਆ, ਤੇ ਫਿਰ ਹਰ ਭਗਤ ਨਿਰੰਜਨੀ ਨੇ ਸਾਰੀ ਗੱਲ ਦੱਸੀ ਵੀ ਉੱਥੋਂ ਦਾ ਇੱਕ ਤਾਰੂ ਸਿੰਘ ਰਹਿਣ ਵਾਲਾ ਹੈ, ਕਿਰਤ ਕਰਨ ਵਾਲਾ ਹੈ, ਉਹਨੇ ਬੱਚੀ ਨੂੰ ਛਡਾਇਆ, ਸਿੱਖਾਂ ਨੂੰ ਨਾਲ ਲੈ ਕੇ ਤੇ ਜਾਫਰ ਬੇਗ ਨੂੰ ਮਾਰਿਆ ਗਿਆ। ਜ਼ਕਰੀਆ ਕਹਿੰਦਾ ਵੀ ਇਹ ਕਿੱਦਾਂ, ਮੇਰੇ ਗੁਆਂਢ ਦੇ ਵਿੱਚ ਸਿੱਖ ਰਹਿੰਦਾ ਹੋਵੇ, ਮੈਂ ਇੰਨੇ ਮਾਰ ਮੁਕਾਏ, ਮਰਦੇ ਨਹੀਂ, ਜੇ ਮੇਰੇ ਲਾਗੇ ਇਹ ਸਭ ਕੁਝ ਸਿੱਖ ਕਰ ਰਿਹਾ, ਜਾਓ ਉਹਨੂੰ ਗ੍ਰਿਫਤਾਰ ਕਰਕੇ ਲੈ ਕੇ ਆਓ। ਸਿਪਾਹੀ ਆਏ ਗ੍ਰਿਫਤਾਰ ਕਰਨ ਵਾਸਤੇ। ਉਦੋਂ ਭਾਈ ਤਾਰੂ ਸਿੰਘ ਜੀ ਖੇਤਾਂ ਦੇ ਵਿੱਚ ਗਏ ਹੋਏ ਸਨ।
ਸਿਪਾਹੀ, ਪਿੰਡ ਵਾਲਿਆਂ ਨੇ ਆਖਿਆ ਕਿ ਸਿਪਾਹੀ ਤੁਹਾਡੇ ਪਿੱਛੇ ਲੱਗੇ ਹੋਏ ਨੇ, ਤੁਸੀਂ ਭੱਜ ਜਾਓ। ਭਾਈ ਤਾਰੂ ਸਿੰਘ ਕਹਿੰਦਾ, ਨਾ ਜੀ, ਹੁਣ ਭੱਜਣ ਦਾ ਥੋੜ੍ਹਾ ਸਮਾਂ, ਹੁਣ ਤੇ ਸ਼ਹੀਦੀ ਦੇਣ ਦਾ ਸਮਾਂ ਹੈ, ਹੁਣ ਨਹੀਂ ਭੱਜਾਂਗਾ। ਭਾਈ ਤਾਰੂ ਸਿੰਘ ਨੂੰ ਸਾਧ ਸੰਗਤ ਗ੍ਰਿਫਤਾਰ ਕੀਤਾ ਗਿਆ, ਸਾਰਾ ਪਿੰਡ ਇਕੱਠਾ ਹੋ ਗਿਆ। ਆਲੇ ਦੁਆਲੇ ਭਾਈ ਤਾਰੂ ਸਿੰਘ ਦੇ ਕਿਰਦਾਰ ਦੀ ਖੁਸ਼ਬੂ ਹੈ, ਬੜੀ ਮੁਹੱਬਤ ਕਰਦੇ ਨੇ ਭਾਈ ਤਾਰੂ ਸਿੰਘ ਨੂੰ। ਸਾਰਾ ਪਿੰਡ ਇਕੱਠਾ ਹੋ ਗਿਆ। ਕਈਆਂ ਨੇ ਆਖਿਆ, ਤੁਹਾਡੀਆਂ ਸਿਫਾਰਸ਼ਾਂ ਪਾ ਕੇ ਤੁਹਾਨੂੰ ਛੁਡਾ ਦਿੰਦੇ, ਤੁਹਾਡਾ ਤੇ ਕੋਈ ਕਸੂਰ ਵੀ ਨਹੀਂ ਹੈ। ਆਖਿਆ, ਨਾ, ਕਿਸੇ ਨੇ ਕੋਈ ਸਿਫਾਰਸ਼ ਨਹੀਂ ਪਾਉਣੀ। ਜਦੋਂ ਤੁਰਨ ਲੱਗੇ ਨਾ, ਭੈਣ ਸੀ ਇੱਕ ਭਾਈ ਤਾਰੂ ਸਿੰਘ ਦੀ, ਕਿਉਂ ਮੈਂ ਪਹਿਲਾਂ ਬੇਨਤੀ ਕਰ ਚੁੱਕਾ, ਮਾਂ ਹੈ ਤੇ ਭੈਣ ਹੈ ਤੇ ਆਪ ਨੇ, ਤਿੰਨ ਜੀ ਨੇ ਘਰ ਦੇ ਬਸ। ਤੁਰਨ ਲੱਗੇ, ਭੈਣ ਕਹਿੰਦੀ, ਭਰਾਵਾ, ਜਦੋਂ ਨਿੱਕੇ ਹੁੰਦੇ ਸਾਂ, ਖੇਡਦੇ ਸਾਂ, ਤੂੰ ਕਹਿੰਦਾ ਸੀ ਕਿ ਮੈਂ ਆਪਣੇ ਹੱਥੀਂ ਤੇਰੀ ਡੋਲੀ ਤੋਰਾਂਗਾ। ਅੱਜ ਡੋਲੀ ਤੋਰਨ ਤੋਂ ਪਹਿਲਾਂ ਹੀ ਤੁਰ ਚੱਲਿਆ। ਹਾਂ, ਅੱਜ ਮੈਂ ਤੈਨੂੰ ਰੋਕਾਂਗੀ ਨਹੀਂ, ਕੁਝ ਨਹੀਂ ਕਵਾਂਗੀ। ਤੁਸੀਂ ਸ਼ਹੀਦ ਹੋ, ਸ਼ਹੀਦਾਂ ਦੀ ਕਤਾਰ, ਸ਼ਹੀਦਾਂ ਦੀ ਲੜੀ ਦੇ ਵਿੱਚ ਤੁਹਾਡਾ ਨਾਮ ਪਰੋਇਆ ਜਾਏ ਤੇ ਮੈਂ ਵੀ ਇੱਕ ਆਪਣੇ ਭਰਾ ਮੇਰਾ ਸ਼ਹੀਦ ਹੋਇਆ, ਮੈਨੂੰ ਵੀ ਮਾਣ ਮਹਿਸੂਸ ਹੋਏਗਾ ਕਿ ਮੇਰਾ ਇਕਲੌਤਾ ਭਰਾ ਪੰਥ ਵਾਸਤੇ ਕੁਰਬਾਨ ਹੋਇਆ ਹੈ। ਮਾਂ ਨੂੰ ਮਿਲਣ ਲੱਗੇ, ਮਾਂ ਕਹਿੰਦੀ, ਵੇਖ ਪੁੱਤਰਾ, ਮੇਰੀਆਂ ਅੱਖਾਂ ਦੇ ਵਿੱਚ ਪਾਣੀ ਨਹੀਂ। ਜਿਗਰ ਦਾ ਟੁਕੜਾ ਬੱਚਾ ਜਦੋਂ ਮਾਂ ਬਾਪ ਤੋਰਦੇ ਆ, ਬਾਹਰ ਦੇ ਮੁਲਕਾਂ 'ਚ ਤੁਸੀਂ ਬੱਚੇ ਭੇਜੇ ਹੋਣਗੇ, ਗਏ ਹੋਣਗੇ, ਜਦੋਂ ਫੋਨ ਆਉਂਦਾ ਹੈ, ਕਿੰਨਾ ਮਾਂ ਵੀ ਖੁਸ਼ ਹੁੰਦੀ, ਬੱਚਾ ਵੀ ਖੁਸ਼ ਹੁੰਦਾ ਹੈ। ਤੋਰਨ ਲੱਗਿਆ ਕਿੰਨਾ ਵੈਰਾਗ ਹੁੰਦਾ ਹੈ। ਸੌਖਾ ਹੈ ਧੀਆਂ ਪੁੱਤਰਾਂ ਨੂੰ ਤੋਰਨਾ? ਮੇਰੀਆਂ ਅੱਖਾਂ ਦੇ ਵਿੱਚ ਪੁੱਤਰਾ ਪਾਣੀ ਕੋਈ ਨਹੀਂ ਹੈ, ਮੈਂ ਪਾਣੀ ਰੋਕ ਕੇ ਰੱਖਿਆ। ਅੱਖਾਂ ਦੇ ਵਿੱਚ ਪਾਣੀ ਜ਼ਰੂਰ ਆਏਗਾ, ਉਦੋਂ ਆਏਗਾ ਜੇ ਤੂੰ ਪੰਥ ਵਾਸਤੇ ਕੁਰਬਾਨੀ ਦਿੱਤੀ। ਮੈਂ ਗੁਰੂ ਦਾ ਸ਼ੁਕਰ ਕਰਾਂਗੀ, ਕਿਉਂਕਿ ਦੋ ਪ੍ਰਕਾਰ ਦੇ ਅੱਥਰੂ ਡਿੱਗਦੇ ਆ। ਇੱਕ ਜਦੋਂ ਖੁਸ਼ੀ ਜ਼ਿਆਦਾ ਹੁੰਦੀ, ਉਦੋਂ ਜਦੋਂ ਬੰਦਾ ਜ਼ਿਆਦਾ ਸੈਡ ਹੁੰਦਾ ਹੈ, ਦੁਖੀ ਹੁੰਦਾ ਹੈ, ਉਦੋਂ ਸੁਭਾਵਿਕ ਖੁਸ਼ੀ ਦੇ ਵੀ ਅੱਥਰੂ ਡਿੱਗਦੇ ਨੇ। ਮਾਂ ਨੇ ਆਖਿਆ, ਅੱਥਰੂ ਤੇ ਡਿੱਗਣਗੇ ਮੇਰੇ, ਖੁਸ਼ੀ ਦੇ ਡਿੱਗਣਗੇ। ਜੇ ਤੂੰ ਡਾਵਾਂਡੋਲ ਹੋ ਗਿਆ, ਉਦੋਂ ਵੀ ਮੇਰੇ ਅੱਖਾਂ 'ਚ ਪਾਣੀ ਆਏਗਾ ਕਿ ਤੂੰ ਕਲੰਕ ਲਾ ਦਿੱਤਾ ਹੈ ਪੰਥ। ਇਸ ਕਰਕੇ ਪੁੱਤਰਾ, ਜਦੋਂ ਤੈਨੂੰ ਸ਼ਹੀਦ ਕੀਤਾ ਜਾਣਾ, ਤੇਰੇ ਦਰਦ ਜ਼ਰੂਰ ਹੋਏਗੀ। ਦਰਦ ਜਦੋਂ ਹੋਏਗੀ, ਚੀਸ ਨਹੀਂ ਵੱਟਣੀ, ਆਵਾਜ਼ ਨਹੀਂ ਦੇਣੀ, ਛੋਟੇ ਤੇ ਵੱਡੇ ਸਾਹਿਬਜ਼ਾਦਿਆਂ ਨੂੰ ਯਾਦ ਕਰ ਲਈਂ। ਜਦੋਂ ਤੈਨੂੰ ਸ਼ਹੀਦ ਕੀਤਾ ਜਾਣਾ, ਦਰਦ ਜ਼ਰੂਰ ਹੋਏਗੀ, ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਨੂੰ ਯਾਦ ਕਰ ਲਈਂ। ਜਦੋਂ ਤੈਨੂੰ ਸ਼ਹੀਦ ਕੀਤਾ ਜਾਣਾ, ਦਰਦ ਜ਼ਰੂਰ ਹੋਏਗੀ, ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਚੇਤੇ ਵਿੱਚ ਰੱਖ ਲਈਂ, ਦਰਦ ਘਟ ਜਾਏਗਾ। ਮੈਂ ਕਹਿੰਦਾ ਭਾਈ ਤਾਰੂ ਸਿੰਘਾ, ਦਰਦ ਨਾਲੋਂ ਤੇਰਾ ਸਬਰ ਵੱਡਾ ਸੀ, ਦਰਦ ਨਾਲੋਂ ਤੇਰਾ ਸਿਦਕ ਬਹੁਤ ਵੱਡਾ ਸੀ। ਸਾਧ ਸੰਗਤ, ਜਦੋਂ ਭਾਈ ਤਾਰੂ ਸਿੰਘ ਨੂੰ ਲਾਹੌਰ ਦੇ ਵਿੱਚ ਪੇਸ਼ ਕੀਤਾ ਗਿਆ, ਜ਼ਕਰੀਆ ਖਾਂ ਖੁਦ ਆਇਆ, ਪੰਜਾਬ ਦਾ ਮੁੱਖ ਮੰਤਰੀ ਕਹੋ ਤੁਸੀਂ ਉਸ ਵਕਤ, ਜ਼ਕਰੀਆ ਖਾਂ ਜ਼ਕਰੀਏ ਨੇ ਆ ਕੇ ਭਾਈ ਤਾਰੂ ਸਿੰਘ ਨੂੰ ਆਖਿਆ, ਜਵਾਨੀ ਹੈ, ਬੇਨਤੀ ਮੈਂ ਕਰ ਰਿਹਾ ਸੀ, 25 ਸਾਲ ਦੀ ਉਮਰ ਕਿਹਾ ਤੇ ਜਾਂਦਾ ਸੀ, 25 ਸਾਲ ਜਵਾਨੀ ਹੋਵੇ ਤੇ ਬੰਦਾ ਕਿਸੇ ਨੂੰ ਬੇਪਤ ਕਰਦਾ ਜਾਂ ਆਪ ਬੇਪਤ ਹੁੰਦਾ। ਦੁਨੀਆ ਦੇ ਇਤਿਹਾਸ ਵਿੱਚ ਭਾਈ ਤਾਰੂ ਸਿੰਘ ਨੇ ਮਹਾਨ ਸ਼ਹੀਦੀ ਦੇ ਕੇ ਇਹ ਦੱਸ ਦਿੱਤਾ, ਉਹ ਦੁਨੀਆ ਦੇ ਲੋਕੋ, ਜਵਾਨੀ ਦੇ ਵਿੱਚ ਕਿਸੇ ਦੀ ਅਸੀਂ ਪੱਤ ਨਹੀਂ ਰੋਲਦੇ, ਜਵਾਨੀ ਦੇ ਵਿੱਚ ਲੋਕਾਂ ਦੀ ਪੱਤ ਢੱਕਣ ਦੀ ਸਮਰੱਥਾ ਰੱਖਦੇ ਆ ਤੇ ਸ਼ਹੀਦੀਆਂ ਦੇਣ ਦੀ ਤਾਕਤ ਰੱਖਦੇ ਆ। ਦੱਸਿਆ 25 ਸਾਲ ਦੀ ਉਮਰ ਦੇ ਵਿੱਚ ਵੀ ਜਵਾਨੀ ਕਿਵੇਂ ਬਤੀਤ ਕਰਨੀ ਹੈ। ਸੋ ਕਹਿਣ ਤੋਂ ਭਾਵ ਇਹ ਹੈ, ਜ਼ਕਰੀਆ ਕਹਿੰਦਾ ਜਵਾਨ ਹੈ, ਪਿੱਛੇ ਕੀ ਹੈ ਤੇਰੇ, ਧਨ ਪਦਾਰਥ ਕੀ ਚਾਹੀਦਾ, ਬਹੁਤ ਕੁਝ ਤੈਨੂੰ ਦੇ ਦੇਵਾਂਗੇ। ਤੂੰ ਵਿਆਹ ਕਰਾ, ਬੱਚੇ ਪੈਦਾ ਕਰ, ਤੇ ਬੱਚੇ ਪੈਦਾ ਕਰ ਤੇ ਨਾਲ ਖੇਡ, ਨਾਲ ਆਪਣੀ ਮਾਂ ਨੂੰ ਧੀਆਂ, ਪੋਤੇ ਦੇ, ਪੋਤਰੀਆਂ ਦੇ, ਤੇ ਤੂੰ ਕੀ ਲੈਣਾ ਹੈ? ਪਦਾਰਥ ਜਿੰਨੇ ਚਾਹੀਦੇ ਸਭ ਕੁਝ ਤੈਨੂੰ ਮਿਲ ਜਾਏਗਾ, ਬਸ ਇੰਨਾ ਕਹਿ ਦੇ ਮੈਂ ਸਿੱਖ ਨਹੀਂ। ਦੋ ਲਫ਼ਜ਼ ਕਹਿਣ ਦੀ ਦੇਰ ਸੀ, ਦੁਨੀਆ ਦੀ ਸਾਰੀ ਜਗੀਰ ਭਾਈ ਤਾਰੂ ਸਿੰਘ ਦੇ ਪੈਰਾਂ 'ਚ ਰੱਖ ਦੇਣੀ ਸੀ। ਤੇ ਦੋ ਸ਼ਬਦ ਹੀ ਕਹਿ ਦੇ ਵੀ ਮੈਂ ਸਿੱਖ ਨਹੀਂ ਹੈ। ਕਿੱਡਾ ਤਗੜਾ ਸਿਦਕ ਹੋਏਗਾ ਭਾਈ ਤਾਰੂ ਸਿੰਘ ਦਾ। ਆਖਿਆ ਨਾ, ਇਦਾਂ ਨਹੀਂ ਹੋ ਸਕਦਾ, ਇਹ ਨਹੀਂ ਮੈਂ ਕਰ ਸਕਦਾ। ਗੁਰੂ ਸਾਹਿਬ ਨੇ ਇਹ ਦੋ ਪੰਕਤੀਆਂ ਗੁਰੂ ਗ੍ਰੰਥ ਸਾਹਿਬ 'ਚ ਬੜੀਆਂ ਕੀਮਤੀ ਹੁੰਦੀਆਂ ਨੇ। ਪਿਆਰ ਜਿਹੜਾ ਹੁੰਦਾ ਨਾ ਸਾਧ ਸੰਗਤ, ਸੁੱਖਾਂ ਦੁੱਖਾਂ ਤੋਂ ਨਿਰਲੇਪ ਹੁੰਦਾ। ਸਾਡਾ ਮੇਰੇ ਵਰਗਿਆਂ ਦਾ ਸੁਭਾਅ ਹੈ ਵੀ ਚਲੋ ਚਾਰ ਚੀਜ਼ਾਂ ਮਿਲ ਗਈਆਂ ਜੀ, ਕਿਹਾ ਜੀ ਬੜੀ ਕਿਰਪਾ, ਚਲੋ ਪਾਠ ਕਰ ਲਓ, ਚਲੋ ਚੰਗੀ ਗੱਲ ਹੈ, ਬਾਣੀ ਪੜ੍ਹਨੀ ਚਾਹੀਦੀ। ਮੰਨ ਲਓ ਜੇ ਕੱਲ੍ਹ ਨੂੰ ਨਾ ਕੁਝ ਮਿਲੇ ਤਾਂ ਫਿਰ ਪਾਠ ਨਹੀਂ ਕਰਨਾ ਜੀ, ਫਿਰ ਗੁਰਦੁਆਰੇ ਨਹੀਂ ਆਉਣਾ, ਫਿਰ ਬਾਣੀ ਨਹੀਂ ਪੜ੍ਹਨੀ। ਗੁਰੂ ਨੇ ਆਖਿਆ, ਜੇ ਕਰਨਾ ਆਲੇ ਦੁਆਲੇ ਇੰਨੇ ਪਦਾਰਥ ਹੋਣ ਤੇਰੇ, ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਹੇ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਉ, ਮਤ ਦੇਖ ਭੂਲਾਂ ਵੀਸਰੈ। ਮਹਾਰਾਜ, ਮੇਰਾ ਘਰ ਇੰਨਾ ਸੋਹਣਾ ਸੁਨੱਖਾ ਹੋਵੇ ਤੇ ਐਡਾ ਵਧੀਆ ਮੇਰਾ ਘਰ ਹੋਵੇ ਤੇ ਐਡਾ ਵਧੀਆ ਘਰ ਹੋਣ ਦੇ ਬਾਵਜੂਦ ਮੈਂ ਤੈਨੂੰ ਕਿਤੇ ਭੁੱਲ ਨਾ ਜਾਵਾਂ, ਭਾਵ ਇੰਨੀ ਮੇਰੇ ਕੋਲ ਖੁਸ਼ੀ ਆ ਜਾਵੇ, ਉਦੋਂ ਵੀ ਪਿਆਰ ਬਣਿਆ ਰਵੇ। ਤੇ ਜੇ ਸਰੀਰ ਨੂੰ ਕੋਈ ਰੋਗ ਆ ਗਿਆ, ਦੁੱਖ ਆ ਗਿਆ, ਤੇ ਮਹਾਰਾਜ ਪਿਆਰ ਉਦੋਂ ਵੀ ਬਣਿਆ ਰਵੇ। ਭਾਈ ਤਾਰੂ ਸਿੰਘ ਜੀ ਕਹਿੰਦੇ, ਇਹ ਪਿਆਰ ਕੱਚਾ ਨਹੀਂ। ਕਿਉਂ? ਸਾਵਨ ਸਰਸੀ ਕਾਮਨੀ, ਚਰਨ ਕਮਲ ਸਿਉ ਪਿਆਰ, ਮਨ ਤਨ ਰਤਾ ਇੱਕੋ ਨਾਮ ਆਧਾਰ। ਜਿਨ੍ਹਾਂ ਦਾ ਮਨ ਤੇ ਤਨ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਰਤਿਆ ਹੁੰਦਾ, ਉਹਨਾਂ ਵਾਸਤੇ ਇੱਕ ਪਰਮੇਸ਼ਰ, ਇੱਕ ਸਤਾ ਤੋਂ ਬਿਨਾਂ ਉਹਨਾਂ ਦਾ ਸਿਰ ਕਿਤੇ ਦੂਜੀ ਜਗ੍ਹਾ ਤੇ ਨਹੀਂ ਝੁਕਦਾ, ਕਿਉਂਕਿ ਮਨ ਤਨ ਰਤਾ ਸੀ ਨਾ ਭਾਈ ਤਾਰੂ ਸਿੰਘ ਦਾ। ਚਲੋ, ਫਤਵਾ ਜਾਰੀ ਕੀਤਾ ਗਿਆ ਕਿ ਖੋਪਰ ਲਾਹ ਕੇ ਭਾਈ ਤਾਰੂ ਸਿੰਘ ਨੂੰ ਸ਼ਹੀਦ ਕੀਤਾ ਜਾਵੇ। ਭਾਈ ਤਾਰੂ ਸਿੰਘ ਨੇ ਆਖਿਆ, ਜੇ ਤੇਰੇ ਮਨ 'ਚ ਕੋਈ ਗੱਲ ਆ ਰਹੀ ਹੈ ਨਾ, ਸਿਰਫ ਇਹ ਮੇਰੇ ਵਾਸਤੇ ਵੀ ਦੁਆ ਕਰ ਦੇ ਵੀ ਮੇਰੀ ਸਿੱਖੀ ਜਿਹੜੀ ਕੇਸਾਂ ਸਵਾਸਾਂ ਦੇ ਨਾਲ ਨਿਭ ਜਾਵੇ।
ਜ਼ਕਰੀਆ ਕਹਿੰਦਾ, ਤੈਨੂੰ ਇੰਨਾ ਪਿਆਰ ਕੇਸਾਂ ਦੇ ਨਾਲ, ਤੇਰੇ ਕੇਸ ਮੈਂ ਜੁੱਤੀਆਂ ਦੇ ਨਾਲ ਝਾੜ ਦਵਾਂਗਾ। ਇਹ ਬੋਲ ਸੀ ਜ਼ਕਰੀਆ ਖਾਨ ਦੇ। ਭਾਈ ਤਾਰੂ ਸਿੰਘ ਜੀ ਕਹਿੰਦੇ, ਫਿਕਰ ਨਾ ਕਰ, ਤੂੰ ਮੇਰੇ ਕੇਸ ਕੀ ਝਾੜਨੇ ਐ, ਗੁਰੂ ਨੇ ਕਿਰਪਾ ਕੀਤੀ ਤੇ ਆਪਣੀ ਜੁੱਤੀ ਦੇ ਅੱਗੇ ਲਾ ਕੇ ਤੈਨੂੰ, ਜੁੱਤੀ ਤੇਰੇ ਸਿਰ 'ਚ ਵੱਜੇਗੀ ਆਪਣੀ। ਜਦੋਂ ਸਮਾਂ ਇਦਾਂ ਦਾ ਆਇਆ ਕਿ ਕਹੇਗਾ ਕਿ ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਮੇਰੇ ਸਿਰ 'ਚ ਮਾਰੋ, ਅੱਗੇ ਲਾ ਕੇ ਖੜਾਂਗਾ ਜੁੱਤੀ ਦੇ ਨਾਲ। ਜਦੋਂ ਟਾਈਮ ਇਦਾਂ ਦਾ ਆ ਗਿਆ, ਹੋਇਆ ਵੀ ਇਵੇਂ। ਭਾਈ ਤਾਰੂ ਸਿੰਘ ਫਤਵਾ ਜਿਹੜਾ ਜਾਰੀ ਕੀਤਾ ਸੀ ਸਾਧ ਸੰਗਤ, ਖੋਪਰ ਲਾਹਿਆ ਜਾ ਰਿਹਾ ਹੈ। ਆਮ ਗੱਲ ਨਹੀਂ, ਥੋੜ੍ਹਾ ਜਿਹਾ ਕਿਤੇ ਤੁਸੀਂ ਮਹਿਸੂਸ ਕਰੋ ਤੁਸੀਂ। ਅੱਜ ਸਾਰਾ ਕੁਝ, ਅੱਜ ਸਾਡੇ ਘਰਾਂ 'ਚ ਸਿੱਖੀ ਨਹੀਂ ਰਹੀ, ਪਦਾਰਥਾਂ ਦੀ ਕਮੀ ਥੋੜ੍ਹਾ ਹੈ। ਭਾਈ ਤਾਰੂ ਸਿੰਘ ਨੂੰ ਜਦੋਂ ਸ਼ਹੀਦ ਕਰਨ ਲੱਗੇ, ਜਲਾਦ ਹੱਥ ਬੰਨ੍ਹਣ ਲੱਗਾ ਜੀ ਭਾਈ ਤਾਰੂ ਸਿੰਘ ਦੇ। ਆਖਿਆ, ਕੀ ਕਰਨ ਲੱਗੇ? ਉਹ ਕਹਿੰਦੇ, ਤੇਰਾ ਖੋਪਰ ਲਾਹੁਣਾ ਅਸੀਂ ਤੇ ਤੇਰਾ ਬਦੋ ਬਦੀ ਹੱਥ ਸਿਰ ਨੂੰ ਜਾਏਗਾ, ਤੜਫੇਗਾ। ਭਾਈ ਤਾਰੂ ਸਿੰਘ ਕਹਿੰਦੇ, ਫਿਕਰ ਨਾ ਕਰ, ਤੁਸੀਂ ਆਪਣਾ ਕੰਮ ਕਰੋ। ਸਾਧ ਸੰਗਤ, ਭਾਈ ਤਾਰੂ ਸਿੰਘ ਜੀ ਬੈਠੇ, ਦੋਵੇਂ ਹੱਥ ਭਾਈ ਤਾਰੂ ਸਿੰਘ ਨੇ ਜ਼ਮੀਨ ਨਾਲ ਰੱਖ ਲਏ, ਆਪਣਾ ਕੰਮ ਕਰੋ ਤੁਸੀਂ। ਭਾਈ ਤਾਰੂ ਸਿੰਘ ਦੇ ਇਧਰੋਂ ਵੀ ਰੰਬੀ ਫੇਰੀ ਗਈ, ਇਧਰੋਂ ਵੀ, ਆਲੇ ਦੁਆਲਿਓਂ ਰੰਬੀ ਫੇਰੀ ਗਈ ਤੇ ਸਾਧ ਸੰਗਤ ਇੰਤਹਾ ਹੋ ਗਈ ਜ਼ੁਲਮ ਦੀ, ਇੰਤਹਾ। ਜਦੋਂ ਸਿਰ ਪੋਲਾ ਹੋ ਗਿਆ ਤੇ ਜ਼ੁਲਮ ਕਰਨ ਵਾਲੇ ਨੇ ਜਿੱਦਾਂ ਰੱਸਾ ਫੜ ਲਓ, ਕੇਸਾਂ ਨੂੰ ਵਲੇਟ ਕੇ ਤੇ ਨਾਲ ਹੀ ਖਿੱਚ ਦਿੱਤੀ। ਭਾਈ ਤਾਰੂ ਸਿੰਘ ਦਾ ਖੋਪਰ ਜੁਦਾ ਹੋ ਗਿਆ ਜੀ। ਮੈਂ ਪਹਿਲਾਂ ਬੇਨਤੀ ਕਰ ਚੁੱਕਾ, ਸਿਦਕ ਵੱਡਾ ਸੀ ਕੌਮ ਦੇ ਯੋਧੇ ਦਾ, ਖੋਪਰ ਜੁਦਾ ਹੋ ਗਿਆ। ਉਧਰੋਂ ਡਾਕਟਰ ਗੰਡਾ ਸਿੰਘ ਜੀ ਲਿਖਦੇ ਆ, ਉਹਨੂੰ ਬੰਨ੍ਹ ਪੈ ਜਾਂਦਾ ਹੈ ਜ਼ਕਰੀਏ ਨੂੰ। ਐਸਾ ਬੰਨ੍ਹ ਪਿਆ, ਤਕਲੀਫ ਇੰਨੀ ਹੁੰਦੀ ਹੈ, ਇੰਨੀ ਦਰਦ ਹੁੰਦੀ ਹੈ। ਭਾਈ ਸੁਬੇਗ ਸਿੰਘ ਆਏ, ਜਿੰਨੇ ਮਰਜ਼ੀ ਵੈਦ ਸੱਦ ਲੈ ਜਾਓ, ਇਹ ਬੰਨ੍ਹ ਦੂਰ ਨਹੀਂ ਹੋਣਾ। ਉਹ ਕੌਮ ਦੇ ਯੋਧੇ ਨੇ ਤੇਰੇ ਨਾਲ ਵਾਅਦਾ ਕੀਤਾ ਸੀ, ਤੂੰ ਮੇਰੇ ਸਿਰ 'ਚ ਕੀ ਜੁੱਤੀਆਂ ਮਾਰਨੀਆਂ, ਮੇਰੀਆਂ ਜੁੱਤੀਆਂ ਤੇਰੇ ਸਿਰ 'ਚ ਵੱਜਣਗੀਆਂ। ਹੁਣ ਭਾਈ ਤਾਰੂ ਸਿੰਘ ਦੀ ਜੁੱਤੀ ਹੀ ਤੇਰੇ ਵਾਸਤੇ ਦਵਾਈ ਏ। ਭਾਈ ਤਾਰੂ ਸਿੰਘ ਦੀ ਜੁੱਤੀ ਲਿਆ ਕੇ ਆ ਤੇ ਆਪਣੇ ਸਿਰ 'ਚ ਖਾ। ਉਹ ਡਾਕਟਰ ਗੰਡਾ ਸਿੰਘ ਜੀ ਲਿਖਦੇ, ਉਹ ਕਹਿੰਦੇ ਜੀ ਉਹਨਾਂ ਨੇ ਇੱਕ ਕਮਰਾ ਵੱਖਰਾ ਰੱਖਿਆ ਸੀ, ਉਹਦੇ ਵਿੱਚ ਬਾਰ-ਬਾਰ ਜ਼ਕਰੀਆ ਖਾਂ ਜਾਂਦਾ ਸੀ ਤੇ ਜੁੱਤੀਆਂ ਭਾਈ ਤਾਰੂ ਸਿੰਘ ਦੇ ਆਪਣੇ ਸਿਰ 'ਚ ਮਾਰਦਾ ਸੀ, ਖੁਦ ਮਾਰਦਾ ਸੀ। ਤੇ ਉਹਨੂੰ ਥੋੜ੍ਹਾ ਜਿਹਾ ਵਧੀਆ ਫੀਲ ਹੁੰਦਾ ਸੀ, ਰੋਗ ਘਟਦਾ ਸੀ। ਬਾਅਦ ਵਿੱਚ ਫੇਰ ਦਰਬਾਰ ਦੇ ਵਿੱਚ ਜਾਂਦਾ, ਜਦੋਂ ਫੇਰ ਚੀਸ ਉੱਠਦੀ ਸੀ, ਕਮਰੇ 'ਚ ਭੱਜਾ ਜਾਂਦਾ ਸੀ, ਫੇਰ ਜੁੱਤੀਆਂ ਖਾਂਦਾ ਸੀ। ਤੇ ਜਿਹੜੇ ਦਰਬਾਰ ਦੇ ਵਿੱਚ ਬੈਠੇ ਸੀ, ਉਹ ਹੱਸ ਕੇ ਕਹਿੰਦੇ ਸੀ, ਹੁਣ ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਖਾਣ ਜਾ ਰਿਹਾ ਜੀ। ਉਹਨੇ ਫਿਰ ਇਦਾਂ ਕੀਤਾ, ਜਾਨ ਬੜੀ ਔਖੀ ਨਿਕਲਦੀ ਸੀ। ਉਹਨੇ ਆਖਿਆ, ਤੁਸੀਂ ਮੇਰੇ ਹੱਥ ਪੈਰ ਬੰਨ੍ਹ ਦਿਓ, ਮੈਂ ਵੀ ਤੁਹਾਨੂੰ ਕਹਾਂ ਵੀ ਮੈਂ ਹੁਣ ਠੀਕ ਹਾਂ, ਫਿਰ ਵੀ ਤੁਸੀਂ ਮੇਰੀ ਗੱਲ ਨਹੀਂ ਮੰਨਣੀ, ਤੁਸੀਂ ਮੇਰੇ ਸਿਰ 'ਚ ਜੁੱਤੀਆਂ ਮਾਰੀ ਜਾਓ ਜਿੰਨਾ ਤੱਕ ਮੈਂ ਠੀਕ ਨਹੀਂ ਹੁੰਦਾ। ਹੱਥ ਪੈਰ ਜ਼ਕਰੀਏ ਦੇ ਬੰਨ੍ਹ ਲਏ ਜੀ, ਜਿਹੜੇ ਉਹਦੇ ਨੌਕਰ ਚਾਕਰ ਸੀ। ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਇੰਨੀਆਂ ਉਹਦੇ ਸਿਰ 'ਚ ਵੱਜੀਆਂ, ਭਾਈ ਤਾਰੂ ਸਿੰਘ ਦੀਆਂ ਜੁੱਤੀਆਂ ਕਰਕੇ ਹੀ ਜ਼ਕਰੀਆ ਖਾਂ ਮਰਿਆ ਬਾਅਦ ਵਿੱਚ। ਫਿਰ ਉਹਦੀ ਜਾਨ ਨਿਕਲੀ। ਉਹ ਕਹਿੰਦਾ ਵੀ ਰਿਹਾ, ਮੈਂ ਠੀਕ ਹਾਂ ਹੁਣ, ਮੈਂ ਠੀਕ ਹਾਂ, ਰੌਲਾ ਪਾਉਂਦਾ ਰਿਹਾ। ਉਹਦੇ ਨੌਕਰ ਚਾਕਰ ਕਹਿੰਦੇ ਸੀ, ਝੂਠ ਬੋਲਦੇ ਹੋ ਤੁਸੀਂ, ਆਪ ਹੀ ਤੇ ਕਿਹਾ ਸੀ ਕਿ ਤੁਸੀਂ ਮੇਰੀ ਗੱਲ ਨਾਲ ਸਹਿਮਤ ਨਾ ਹੋਇਓ। ਕਹਿਣ ਤੋਂ ਭਾਵ ਇਹ ਹੈ, ਉਹ ਕੌਮ ਦਾ ਮਹਾਨ ਯੋਧਾ ਜਿਹਨੇ 25 ਕੁ ਸਾਲ ਦੀ ਉਮਰ ਦੇ ਵਿੱਚ ਮਹਾਨ ਕੁਰਬਾਨੀ, ਸ਼ਹਾਦਤ ਦਾ ਜਾਮ ਪੀਤਾ ਹੈ। ਅੱਜ ਨਾ ਪਰਿਵਾਰਾਂ ਦੇ ਵਿੱਚ ਊੜਾ ਰਿਹਾ ਤੇ ਨਾ ਜੂੜਾ ਰਿਹਾ। ਮੈਂ ਕਹਿੰਦਾ ਜਿਨ੍ਹਾਂ ਦੇ ਕੋਲ ਊੜਾ ਹੋਏਗਾ, ਉਹਨਾਂ ਦਾ ਜੂੜਾ ਵੀ ਰਹੇਗਾ। ਊੜੇ ਤੋਂ ਭਾਵ ਪੰਜਾਬੀ, ਗੁਰਮੁਖੀ ਲਿਪੀ। ਅੱਜ ਅਸੀਂ ਮਾਫ ਕਰ ਦੇਣਾ, ਮੈਂ ਨਹੀਂ ਕਹਿੰਦਾ ਕਿ ਤੁਹਾਨੂੰ ਹੋਰ ਭਾਸ਼ਾਵਾਂ ਨਾ ਆਉਣ, ਆਉਣ, ਚੰਗੀ ਗੱਲ ਹੈ। ਸਿੱਖੋ, ਜੇ ਪੰਜਾਬੀ ਨਾ ਆਈ ਤੇ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਕਿੱਦਾਂ ਪੜ੍ਹੋਗੇ? ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਵਾਸਤੇ ਗੁਰਮੁਖੀ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਇਹ ਸੁਭਾਅ ਪਾ ਲਓ ਵੀ ਜਦੋਂ ਤੁਸੀਂ ਆਪਣੇ ਪਰਿਵਾਰਾਂ ਦੇ ਵਿੱਚ ਗੱਲ ਕਰਨੀ, ਪਿਓਰ ਪੰਜਾਬੀ 'ਚ ਕਰੋ। ਅਸੀਂ ਤੇ ਮਾਫ ਕਰ ਦੇਣਾ, ਆਪਣੇ ਪਰਿਵਾਰਾਂ 'ਚ ਵੀ ਗੱਲ ਕਰਦੇ ਆ ਤੇ ਹਮਕੋ ਤੁਮਕੋ ਹੀ ਚੱਲਦਾ, ਜ਼ਿਆਦਾਤਰ ਹਿੰਦੀ ਚੱਲਦੀ ਹੈ। ਮੈਂ ਕਿਸੇ ਭਾਸ਼ਾ ਨੂੰ ਮਾੜਾ ਨਹੀਂ ਕਹਿ ਰਿਹਾ, ਮੈਂ ਕਹਿ ਰਿਹਾ ਜੇ ਤੁਹਾਡੇ ਕੋਲ ਪੰਜਾਬੀ ਨਾ ਰਹੀ ਤੇ ਗੁਰੂ ਗ੍ਰੰਥ ਸਾਹਿਬ ਨਹੀਂ ਤੁਹਾਡੇ ਕੋਲ ਰਹਿਣਾ। ਜੇ ਗੁਰੂ ਗ੍ਰੰਥ ਸਾਹਿਬ ਤੁਹਾਡੇ ਕੋਲ ਨਾ ਰਿਹਾ ਤੇ ਤੁਹਾਡੇ ਸਿਰਾਂ ਤੇ ਕੇਸ ਨਹੀਂ ਜੇ ਰਹਿਣੇ। ਪੰਜਾਬੀ ਹੋਏਗੀ, ਬਾਣੀ ਹੋਏਗੀ, ਊੜੇ ਜੂੜੇ ਦੇ ਨਾਲ ਜੁੜੇ ਰਹੋਗੇ ਤੇ ਐਸੀ ਮੁਹੱਬਤ ਬਣ ਜਾਏਗੀ, ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਉਹ ਫਿਰ ਸਾਉਣ ਦੇ ਮਹੀਨੇ ਦੇ ਵਿੱਚ ਜੀਵ ਇਸਤਰੀਆਂ ਖਿੜੀਆਂ ਰਹਿੰਦੀਆਂ ਨੇ, ਜਿਵੇਂ ਬਾਹਰ ਦਾ ਵਾਤਾਵਰਨ ਸੋਹਣਾ ਹੁੰਦਾ ਨਾ ਸਾਧ ਸੰਗਤ, ਮੀਂਹ ਪੈਂਦਾ ਏ, ਵਰਖਾ ਹੁੰਦੀ ਏ ਤੇ ਕਿੱਡਾ ਵਧੀਆ ਫੀਲ ਹੁੰਦਾ। ਫਿਰ ਰੱਬ ਦਾ ਪਿਆਰਾ ਵੀ ਰੂਹਾਨੀਅਤ ਤੌਰ ਉੱਤੇ ਆਤਮਾ ਉਹਦੀ ਖਿੜੀ ਰਹਿੰਦੀ ਏ। ਜੇ ਸੁੱਖ ਦੇ ਤਾਂ ਤੁਝੇ ਅਰਾਧੀ, ਦੁੱਖ ਭੀ ਤੁਝੇ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾਂ, ਦੁੱਖ ਵਿੱਚ ਸੂਖ ਮਨਾਈ, ਤਨ ਮਨ ਕਾਟ ਕਾਟ ਸਭ ਅਰਪੀ ਵਿੱਚ ਅਗਨੀ ਆਪ ਜਲਾਈ। ਐਸੀ ਭਾਵਨਾ ਰੱਖ ਕੇ ਫਿਰ ਕੌਮ ਦੇ ਯੋਧੇ ਜ਼ਿੰਦਗੀ ਨੂੰ ਜਿਉਂਦੇ ਨੇ। ਜਿੱਥੇ ਸਾਉਣ ਦੇ ਮਹੀਨੇ ਦੀ ਆਰੰਭਤਾ ਹੋਈ, ਉੱਥੇ ਅੱਜ ਭਾਈ ਤਾਰੂ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਵੀ ਹੈ। ਸਾਧ ਸੰਗਤ, ਸੰਨ 1745 ਦੇ ਵਿੱਚ ਲਾਹੌਰ ਦੇ ਵਿੱਚ ਭਾਈ ਤਾਰੂ